ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਵਿੱਚ ਜਾਣਦੇ ਹਾਂ ਕਿ ਦਾਣੇ ਦਾਣੇ ਤੇ ਖਾਣ ਵਾਲੇ ਦਾ ਨਾਮ ਕਿਵੇਂ ਲਿਖਿਆ ਜਾਂਦਾ ਹੈ। ਆਓ ਇਸ ਸਾਖੀ ਵਿੱਚ ਜਾਣਦੇ ਹਾਂ। ਭਾਈ ਬਚਨਾ, ਜਿਹੜਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਬਹੁਤ ਵੱਡਾ ਭਗਤ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਸਨ ਕਿ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਕੱਢਣਾ ਚਾਹੀਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਇਹਨਾਂ ਬਚਨਾਂ ਦੇ ਕਰਕੇ ਭਾਈ ਬਚਨਾ ਆਪਣੇ ਘਰ ਦੇ ਬਾਹਰ ਲੰਗਰ ਲਾਇਆ ਕਰਦਾ ਸੀ। ਭਾਈ ਬਚਨਾ ਪਿਛਲੇ ਕਈ ਮਹੀਨਿਆਂ ਤੋਂ ਲੰਗਰ ਲਾ ਰਿਹਾ ਸੀ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਭਾਈ ਬਚਨੇ ਦਾ ਕਾਰੋਬਾਰ ਦਿਨੋਂ ਦਿਨ ਵਧਦਾ ਫੁੱਲਦਾ ਜਾ ਰਿਹਾ ਸੀ। ਇਸ ਨਾਲ ਉਸ ਦੀ ਕਮਾਈ ਵਿੱਚ ਬਰਕਤ ਪੈਣ ਲੱਗ ਗਈ। ਇੱਕ ਦਿਨ ਭਾਈ ਬਚਨਾ ਲੰਗਰ ਵਰਤਾ ਰਿਹਾ ਸੀ, ਲੰਗਰਾਂ ਦੀ ਸੇਵਾ ਕਰ ਰਿਹਾ ਸੀ ਅਤੇ ਉੱਥੇ ਪ੍ਰਸ਼ਾਦਾ ਛਕ ਰਹੇ ਇੱਕ ਗਰੀਬ ਆਦਮੀ ਨੇ ਆਵਾਜ਼ ਮਾਰੀ ਕਿ ਭਾਈ ਸਾਹਿਬ, ਮੈਨੂੰ ਥੋੜ੍ਹੀ ਜਿਹੀ ਦਾਲ ਮਿਲੇਗੀ? ਭਾਈ ਬਚਨਾ ਹੰਕਾਰ ਵਿੱਚ ਆ ਕੇ ਬੋਲਿਆ ਕਿ ਹਾਂ ਹਾਂ, ਕਿਉਂ ਨਾ ਭਾਈ ਸਾਹਿਬ, ਦਾਲ ਕਿਉਂ ਨਾ ਮਿਲੇਗੀ? ਮੇਰੇ ਕੋਲ ਸਭ ਕੁਝ ਹੈ, ਕਿਸੇ ਚੀਜ਼ ਦੀ ਕੋਈ ਤੋੜ ਨਹੀਂ ਹੈ, ਕੋਈ ਕਮੀ ਨਹੀਂ ਹੈ। ਮੈਂ ਬਹੁਤ ਸਾਰੇ ਲੋਕਾਂ ਦਾ ਪੇਟ ਪਾਲਦਾ ਹਾਂ, ਬਹੁਤ ਸਾਰੇ ਲੋਕਾਂ ਨੂੰ ਪ੍ਰਸ਼ਾਦਾ ਛਕਾਉਂਦਾ ਹਾਂ। ਰੋਜ਼ ਮੇਰੇ ਘਰੋਂ ਬਹੁਤ ਸਾਰੇ ਲੋਕ ਲੰਗਰ ਛਕ ਕੇ ਜਾਂਦੇ ਹੈ ਅਤੇ ਮੈਂ ਫਿਰ ਵੀ ਲੰਗਰ ਵਿੱਚ ਕਿਸੇ ਵੀ ਚੀਜ਼ ਦੀ ਤੋੜ ਨਹੀਂ ਆਉਣ ਦਿੰਦਾ, ਕਮੀ ਨਹੀਂ ਆਉਣ ਦਿੰਦਾ। ਨੇੜੇ ਤੇੜੇ ਦੇ ਸ਼ਹਿਰਾਂ ਵਿੱਚ ਕਿਸੇ ਦੇ ਵਿੱਚ ਇੰਨੀ ਹਿੰਮਤ ਨਹੀਂ ਕਿ ਉਹ ਇਹਨਾਂ ਲੋਕਾਂ ਨੂੰ ਮੇਰੇ ਜਿੰਨਾ ਅੰਨ ਪਾਣੀ, ਪ੍ਰਸ਼ਾਦਾ ਪਾਣੀ ਛਕਾ ਸਕਣ। ਅਗਰ ਜੇ ਮੈਂ ਲੰਗਰ ਲਾਉਣਾ ਬੰਦ ਕਰ ਦੇਵਾਂ ਤਾਂ ਇੱਥੋਂ ਦੇ ਨੇੜੇ ਤੇੜੇ ਦੇ ਬਹੁਤ ਸਾਰੇ ਲੋਕ ਭੁੱਖੇ ਮਰਨ ਲੱਗ ਜਾਣਗੇ। ਭਾਈ ਬਚਨਾ ਸੇਵਾ ਤਾਂ ਜ਼ਰੂਰ ਕਰਦਾ ਸੀ, ਪਰ ਉਸ ਦੇ ਅੰਦਰ ਦਿਨੋਂ ਦਿਨ ਹੰਕਾਰ ਵਧਦਾ ਜਾ ਰਿਹਾ ਸੀ। ਇੱਕ ਦਿਨ ਭਾਈ ਬਚਨਾ ਰਾਤ ਨੂੰ ਸੁੱਤਾ ਪਿਆ ਸੀ ਤੇ ਉਸ ਨੂੰ ਸੁਪਨਾ ਆਉਂਦਾ ਹੈ। ਸੁਪਨੇ ਦੇ ਵਿੱਚ ਜਾਣੀ ਕਿ ਉਸ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਿਲਦੇ ਹਨ ਤੇ ਕਹਿੰਦੇ ਹਨ ਕਿ ਚੱਲ ਭਾਈ, ਤੈਨੂੰ ਅਸੀਂ ਕਿਤੇ ਲੈ ਕੇ ਜਾਣਾ ਹੈ। ਇੰਨੀ ਗੱਲ ਕਹਿ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਬਚਨੇ ਨੂੰ ਪਹਾੜਾਂ ਉੱਤੇ ਲੈ ਜਾਂਦੇ ਹਨ, ਜਿੱਥੇ ਕਿ ਚਾਰੇ ਪਾਸੇ ਬਰਫ਼ ਹੀ ਬਰਫ਼ ਸੀ। ਉੱਥੇ ਠੰਡ ਬਹੁਤ ਜ਼ਿਆਦਾ ਸੀ ਤੇ ਭਾਈ ਬਚਨਾ ਠੰਡ ਦੇ ਨਾਲ ਕੰਬਣ ਲੱਗ ਗਿਆ।
ਤੇ ਗੁਰੂ ਸਾਹਿਬ ਜੀ ਅੱਗੇ ਬੇਨਤੀ ਕਰਨ ਲੱਗਾ, ਕਿਰਪਾ ਕਰਕੇ ਗੁਰੂ ਸਾਹਿਬ ਜੀ, ਮੈਨੂੰ ਇੱਥੇ ਬਹੁਤ ਜ਼ਿਆਦਾ ਠੰਡ ਲੱਗ ਰਹੀ ਹੈ, ਕਿਰਪਾ ਕਰਕੇ ਮੈਨੂੰ ਇੱਥੋਂ ਬਾਹਰ ਲੈ ਚੱਲੋ, ਨਹੀਂ ਤਾਂ ਠੰਡ ਦੇ ਨਾਲ ਮੈਂ ਇੱਥੇ ਮਰ ਹੀ ਜਾਵਾਂਗਾ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਅਸੀਂ ਇੱਥੋਂ ਤੈਨੂੰ ਬਾਹਰ ਤਾਂ ਲੈ ਜਾਵਾਂਗੇ, ਪਰ ਉਸ ਤੋਂ ਪਹਿਲਾਂ ਤੂੰ ਉਸ ਪੱਥਰ ਨੂੰ ਉੱਥੋਂ ਥੋੜ੍ਹਾ ਜਿਹਾ ਪਾਸੇ ਕਰ। ਭਾਈ ਬਚਨੇ ਨੇ ਕੰਬਦੇ ਹੋਏ ਉਸ ਪੱਥਰ ਨੂੰ ਜਦੋਂ ਪਾਸੇ ਕਰਿਆ ਤਾਂ ਉਹ ਕੀ ਦੇਖਦਾ ਹੈ ਕਿ ਪੱਥਰ ਦੇ ਥੱਲੇ ਨਿੱਕੀਆਂ ਨਿੱਕੀਆਂ ਕੀੜੀਆਂ ਸਨ, ਜਿਹੜੀਆਂ ਕਿ ਆਪੋ ਆਪਣੇ ਲਈ ਭੋਜਨ ਦੀ ਢੋਆ ਢੁਆਈ ਕਰ ਰਹੀਆਂ ਸਨ। ਤੇ ਭਾਈ ਬਚਨਾ ਉਹਨਾਂ ਕੀੜੀਆਂ ਨੂੰ ਦੇਖ ਕੇ ਹੈਰਾਨ ਹੋ ਗਿਆ, ਸੋਚਣ ਲੱਗਾ ਕਿ ਇੰਨੀ ਜ਼ਿਆਦਾ ਬਰਫ਼ ਦੇ ਅੰਦਰ ਕੀੜੀਆਂ ਕਿਵੇਂ ਰਹਿ ਰਹੀਆਂ ਹਨ ਅਤੇ ਇਹਨਾਂ ਵਾਸਤੇ ਭੋਜਨ ਕਿੱਥੋਂ ਆ ਰਿਹਾ ਹੈ। ਸੁਪਨੇ ਦੇ ਵਿੱਚ ਭਾਈ ਬਚਨਾ ਇਹ ਗੱਲਾਂ ਸੋਚ ਰਿਹਾ ਸੀ ਕਿ ਇੰਨੇ ਨੂੰ ਉਸ ਦੀ ਨੀਂਦ ਖੁੱਲ੍ਹ ਗਈ ਤੇ ਜਦੋਂ ਉਸ ਨੂੰ ਜਾਗ ਆਈ ਤਾਂ ਉਹ ਉਸ ਸੁਪਨੇ ਬਾਰੇ ਸੋਚਣ ਲੱਗ ਪਿਆ। ਉਸ ਨੂੰ ਇਹ ਗੱਲ ਸਮਝ ਆ ਗਈ ਸੀ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਨੂੰ ਸੁਪਨੇ ਦੇ ਵਿੱਚ ਇਹ ਗੱਲ ਸਮਝਾਉਣ ਆਏ ਸਨ ਕਿ ਦਾਣੇ ਦਾਣੇ ਤੇ ਖਾਣ ਵਾਲੇ ਦਾ ਨਾਮ ਲਿਖਿਆ ਹੁੰਦਾ ਹੈ, ਤਾਂ ਇਸ ਕਰਕੇ ਅਗਰ ਜੇ ਮੈਂ ਲੰਗਰ ਨਾ ਵੀ ਲਾਵਾਂਗਾ ਤਾਂ ਉਹਨਾਂ ਗਰੀਬਾਂ ਨੂੰ ਕੋਈ ਹੋਰ ਆ ਕੇ ਲੰਗਰ ਜ਼ਰੂਰ ਛਕਾ ਦੇਵੇਗਾ। ਮੈਨੂੰ ਤਾਂ ਪਰਮਾਤਮਾ ਨੇ ਇੱਕ ਉਹਨਾਂ ਦੇ ਲਈ ਜ਼ਰੀਆ ਬਣਾ ਕੇ ਭੇਜਿਆ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ, ਸਾਨੂੰ ਦਾਨ ਕਰਕੇ ਹੰਕਾਰ ਕਦੀ ਨਹੀਂ ਕਰਨਾ ਚਾਹੀਦਾ। ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਆਉਣ ਵਾਲੀ ਸਾਖੀ ਅਸੀਂ ਕਿਸ ਆਧਾਰ ਤੇ ਬਣਾਈਏ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।